ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਜੀ। ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ। ਬਿੱਟੂ ਉਹਦੇ ਹੱਕ 'ਚ ਆ ਗਿਆ ਜੀ। ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ, ਦੱਸੋ। ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ। ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂਹ ਕੇ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ, ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਰਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਰਾਣਾ ਉੱਥੇ। ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਆ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਹਾਂ, ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ, ਪਹਿਲਾਂ ਚੈੱਕ ਕਰ ਲੈਂਦੇ। ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜਿਹਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ। ਮਾਵਾਂ ਦੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕੀਤੀਆਂ, ਚਿੱਟੇ ਰੰਗ ਦੇ ਸੱਥਰ ਵਿਛਾਏ ਆ, ਆਪਦੇ ਘਰ ਪਾ ਲਏ ਵੱਡੇ ਵੱਡੇ, ਉੱਥੇ ਦੀਪਮਾਲਾ ਹੁੰਦੀ ਹੈ, ਐਂ ਦੀਪਮਾਲਾ ਨਹੀਂ ਹੋਣ ਦਿੰਦੇ ਤਾਂ ਫਿਰ ਜੇਸੀਬੀ ਵਾਲਾ ਪੰਜਾ ਚੱਲੂਗਾ, ਫਿਰ ਉੱਥੇ ਐ ਨਹੀਂ ਚੱਲ ਸਕਦਾ ਫਿਰ ਕੰਮ।
ਜਿਹੜੀ bikram majithia ਸਾਹਿਬ ਦੀ ਬੇਲ ਐਪਲੀਕੇਸ਼ਨ ਮੋਹਾਲੀ ਕੋਰਟ ਦੇ ਵਿੱਚ ਲੱਗੀ ਸੀ, ਅੱਜ ਉਹਦੇ ਚ ਆਰਡਰ ਆ ਗਿਆ ਤੇ ਮਾਨਯੋਗ ਕੋਰਟ ਨੇ ਉਹ ਬੇਲ ਐਪਲੀਕੇਸ਼ਨ ਡਿਸਮਿਸ ਕਰਤੀ ਹੈ। ਜਿਹੜਾ ਗਰਾਊਂਡ ਕੋਰਟ ਨੇ ਉਹਦੇ ਚ ਕਿਹਾ ਕਿ ਜੀ ਹਲੇ ਇਨਵੈਸਟੀਗੇਸ਼ਨ ਹੈ ਜਿਹੜੀ ਕੇਸ ਦੀ, ਉਹ ਪੈਂਡਿੰਗ ਹੈ। ਮਤਲਬ ਪ੍ਰਾਇਮਰੀਲੀ ਜਿਹੜੇ ਗਰਾਊਂਡ ਤੇ ਡਿਸਮਿਸ ਕੀਤੀ ਹੈ, ਇਹ ਕਹਿ ਕੇ ਕੀਤੀ ਹੈ ਕਿ ਇਨਵੈਸਟੀਗੇਸ਼ਨ ਕੇਸ ਦੀ ਪੈਂਡਿੰਗ ਹੈ। ਠੀਕ ਹੈ, ਅਦਾਲਤ ਦਾ ਫੈਸਲਾ, ਅਦਾਲਤ ਦੇ ਫੈਸਲੇ ਨੂੰ ਅਸੀਂ ਸਿਰ ਝੁਕਾਉਂਦੇ ਹਾਂ ਤੇ ਇਸ ਆਰਡਰ ਨੂੰ ਅਸੀਂ ਜਲਦੀ ਹੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ, ਕਿਉਂਕਿ ਪਿਛਲੀ ਵਾਰ ਵੀ ਜਦੋਂ bikram majithia ਸਾਹਿਬ ਦੀ ਰੈਗੂਲਰ ਬੇਲ ਹੋਈ ਸੀ, ਉਹ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਹੋਈ ਸੀ। ਸੋ ਹੁਣ ਵੀ ਇਹ ਜਿਹੜਾ ਆਰਡਰ ਹੈ, ਇਹਨੂੰ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਤੇ ਜਦੋਂ ਸਾਨੂੰ ਇਹਦੀ ਡਿਟੇਲਡ ਕਾਪੀ ਮਿਲ ਜੂਗੀ, ਕਿਉਂਕਿ ਜੋ ਜੱਜਮੈਂਟ ਅੱਜ ਮੋਹਾਲੀ ਕੋਰਟ ਨੇ ਪਾਸ ਕੀਤੀ ਹੈ, ਉਹਨੂੰ ਪੜ੍ਹਨ ਤੋਂ ਬਾਅਦ ਫਿਰ ਤਫਸੀਲ ਦੇ ਨਾਲ ਮੀਡੀਆ ਦੇ ਨਾਲ ਸਾਂਝਾ ਕਰਾਂਗੇ ਕਿ ਕਿਸ ਗਰਾਊਂਡਸ ਤੇ ਹੈ। ਬਟ ਕੋਰਟ ਨੇ ਡਿਸਮਿਸ ਕਰਨ ਲੱਗੇ ਜਿਹੜਾ ਪ੍ਰਾਇਮਰੀਲੀ ਗਰਾਊਂਡ ਦੱਸਿਆ, ਉਹ ਕਿਹਾ ਕਿ ਸਿਰਫ ਇਸ ਗੱਲ ਕਰਕੇ ਡਿਸਮਿਸ ਕੀਤੀ ਜਾ ਰਹੀ ਹੈ ਕਿਉਂਕਿ ਇਹਦੇ ਚ ਹਲੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੈਂਡਿੰਗ।
bikram majithia ਦੀ ਜ਼ਮਾਨਤ ਅੱਜ ਮੋਹਾਲੀ ਦੀ ਅਦਾਲਤ ਦੇ ਵੱਲੋਂ ਖਾਰਜ ਕਰ ਦਿੱਤੀ ਗਈ ਹੈ। ਬੜਾ ਰੌਲਾ ਪਾਇਆ ਗਿਆ ਸੀ ਔਰ ਰੌਲਾ ਪਾਇਆ ਜਾ ਰਿਹਾ ਹੈ ਕਿ ਇਹ ਸਿਆਸੀ ਵਿਰੋਧੀ ਚਾਲ ਕਰਕੇ ਕੀਤਾ ਗਿਆ। ਘੱਟੋ ਘੱਟ ਹੁਣ ਪਤਾ ਲੱਗ ਜਾਣਾ ਚਾਹੀਦਾ, ਜਦੋਂ ਮਾਨਯੋਗ ਅਦਾਲਤ ਨੇ ਐਡੀ ਲੰਬੀ ਇਸ ਜ਼ਮਾਨਤ ਦੀ ਅਰਜ਼ੀ ਦੇ ਉੱਤੇ ਸੁਣਵਾਈ ਕਰਨ ਤੋਂ ਬਾਅਦ ਇਸ ਜ਼ਮਾਨਤ ਨੂੰ ਖਾਰਜ ਕਰ ਦਿੱਤਾ। ਖਾਰਜ ਇਸ ਕਰਕੇ ਕੀਤਾ ਕਿ ਸਰਕਾਰ ਦੇ ਵੱਲੋਂ ਜਿਹੜਾ ਕੇਸ ਬਣਾਇਆ ਗਿਆ ਸੀ, ਉਹਦੇ ਵਿੱਚ ਪੁਖਤਾ ਸਬੂਤ ਮੌਜੂਦ ਨੇ। ਘੱਟੋ ਘੱਟ ਹੁਣ bikram majithia ਦੀ ਪੈਰਵਾਈ ਕਰਨ ਵਾਲਿਆਂ ਨੂੰ ਇਹ ਗੱਲ ਸਮਝ ਆ ਜਾਣੀ ਚਾਹੀਦੀ ਹੈ ਕਿ ਸਰਕਾਰ ਨੇ ਕਿਸੇ ਪੋਲੀਟੀਕਲ ਵੈਂਡੇਟਾ ਦੇ ਤਹਿਤ ਇਹ ਮਾਮਲਾ ਦਰਜ ਨਹੀਂ ਕੀਤਾ, ਬਲਕਿ ਸੱਤ ਤੋਂ ਸਤਾਰਾਂ ਦੇ ਦੌਰਾਨ ਹੋਈਆਂ ਢੇਰ ਸਾਰੀਆਂ ਬੇਨਿਯਮੀਆਂ ਜਿਹੜੀਆਂ ਸੀ, ਉਹਨੂੰ ਸਾਹਮਣੇ ਲਿਆ ਕੇ ਔਰ ਉਹਦੇ ਪੁਖਤਾ ਸਬੂਤ ਇਕੱਤਰ ਕਰਕੇ ਹੀ bikram majithia ਨੂੰ ਗ੍ਰਿਫਤਾਰ ਕੀਤਾ ਸੀ।